ਗੱਲਬਾਤ ਕੀ ਹੋਈ ਹੈ?
ਆਹ ਪੁਲਿਸ ਵਾਲੇ ਆਏ ਸੀ, ਮੇਰੇ ਹਸਬੰਡ ਦੀ ਕੋਈ ਲੜਾਈ ਹੋਈ ਸੀ ਹਿਮਾਚਲ 'ਚ ਤੇ ਅਸੀਂ ਇੱਥੇ ਆਏ ਸੀ ਗੱਡੀ ਦੀ ਸੇਲ ਦੇਣ ਨੂੰ, ਗੱਡੀ ਦਾ ਰੈਂਟ ਦੇਣ ਨੂੰ, ਤੇ ਉਹਨਾਂ ਨੇ ਸਾਨੂੰ ਘੇਰਾ ਪਾਤਾ। ਘੇਰਾ ਪਾ ਕੇ ਰਿਵਾਲਵਰ ਕੱਸ ਕੇ ਤੇ ਸਾਡੇ ਤੇ ਲਾਤਾ। ਨਾਲੇ ਜਦੋਂ ਉਹ ਫੜਨ ਲੱਗੇ ਉਹਨੂੰ, ਮੇਰੇ ਸਿੰਘ ਦੀ ਦਸਤਾਰ ਵੀ ਲਾਹੀ, ਉਹਦੇ ਕੋਲ ਕਕਾਰ ਵੀ ਖੋਏ, ਨਾਲੇ ਮੇਰੇ ਵੀ ਸਾਰਾ ਸ਼ਸਤਰ ਖੋ ਕੇ, ਮੇਰਾ ਪਰਸ ਖੋ ਕੇ ਮੈਨੂੰ ਇੱਥੇ ਰਸਤੇ 'ਤੇ ਕੁੱਟਿਆ ਮੈਨੂੰ ਉਹਨਾਂ ਨੇ, ਉਹਨੂੰ ਵੀ ਕੁੱਟਿਆ।
ਹਿਮਾਚਲ ਵਾਲਿਆਂ ਨੇ?
ਹਾਂਜੀ, ਹਿਮਾਚਲ ਵੀ ਤੇ ਪੰਜਾਬ ਦੀ ਪੁਲਿਸ ਵੀ ਰਲੀ ਹੋਈ ਹੈ ਨਾਲ।
ਇਹ ਰਲੀ ਪੁਲਿਸ ਸੀ ਪਰ
ਅੱਛਾ, ਪੁਲਿਸ ਵੀ ਨਾਲ ਸੀ?
ਹਾਂ, ਨਾਲ ਰਲੀ ਹੋਈ ਹੈ, ਸਾਰੇ ਪੁਲਿਸ ਵਾਲੇ ਸੀਗੇ। ਮੇਰੇ ਕੋਲ ਵੀਡੀਓ ਹੈ, ਮੇਰੇ ਕੋਲ ਸਬੂਤ ਹੈ ਉਹਨਾਂ ਦਾ।
ਉਹਨੂੰ ਬੇਟੇ ਨੂੰ ਕੁੱਟ ਕੇ ਗਏ ਨੇ ਗੱਡੀ 'ਚ, ਕੁੱਟ-ਕੁੱਟ ਕੇ ਬੁਰੀ ਹਾਲਤ ਕਰ ਰਹੇ ਨੇ, ਦਸਤਾਰ ਵੀ ਲਾਹ ਦਿੱਤੀ।
ਕਿਵੇਂ, ਤੁਹਾਡਾ ਕੋਈ ਰੋਲਾ ਚੱਲਦਾ ਸੀ ਜਾਂ ਕਿੱਦਾਂ?
ਪਤਾ ਨਹੀਂ ਜੀ, ਮੈਂ ਤੇ ਇੱਥੇ ਦੀ ਹਾਂ, ਬੀਬੀ ਨੂੰ ਪਤਾ ਹੈ।
ਅਸੀਂ ਤਾਂ ਇੱਥੇ ਦੇ ਰਹਿਣ ਵਾਲੇ ਆ, ਅਸੀਂ ਆ ਉਰੇ ਦੇਖਿਆ ਬਸ।
ਅਸੀਂ ਵੈਸੇ ਜੋ ਸੁਣਿਆ ਨਾ ਅਸੀਂ ਦੱਸਾਂਗੇ। ਬਹੁਤ ਬੁਰੀ ਹਾਲਤ ਕਰ ਰਹੇ ਸੀ ਮੁੰਡੇ ਨੂੰ, ਲਿਜਾਂਦੇ ਲਿਜਾਂਦੇ ਬਹੁਤ ਮਾਰਿਆ ਬਿਠਾ ਕੇ ਉਹਨਾਂ ਨੇ।
ਹਾਂ, ਬਹੁਤ ਮਾਰਿਆ ਪੁਲਿਸ ਵਾਲਿਆਂ, ਗੱਡੀ ਲਿਜਾ ਕੇ ਵੀ ਉਹਨੂੰ ਬਹੁਤ ਮਾਰਿਆ।
ਪਹਿਲਾਂ ਇੱਥੇ ਵੀ ਬਹੁਤ ਕੁੱਟਿਆ।
ਹਾਂ, ਦਸਤਾਰ ਵੀ ਉਹਦੀ ਉਤਾਰੀ ਸਾਰਾ।
ਤੇ ਉਹਨਾਂ ਦੇ ਹਸਬੰਡ ਨੂੰ ਪੁਲਿਸ ਨਾਲ ਲੈ ਗਈ ਜਾਂ ਕਿਵੇਂ?
ਨਾਲ ਲੈ ਕੇ ਉਹਨੂੰ ਚੱਕ ਕੇ ਕੁੱਟਦੇ ਕੁੱਟਦੇ ਲੈ ਕੇ ਗਏ ਆ।
ਹਾਂਜੀ, ਲੈ ਗਈ ਜੀ, ਲੈ ਗਈ। ਉਹਨਾਂ ਦੇ ਉਹਨਾਂ ਨੇ ਕੋਈ ਦਸ ਬੰਦੇ ਹੋਣੇ ਜਿਨ੍ਹਾਂ ਨੇ ਉਸ ਮੁੰਡੇ ਨੂੰ ਕੁੱਟਿਆ ਤੇ ਦਸਤਾਰ ਲਾਹੀ, ਕਿਰਪਾਨ ਖੋਹੀ, ਬਹੁਤ ਬੁਰਾ ਹਾਲ ਕੀਤਾ ਉਹਨਾਂ ਨੇ।
ਕਾਰਨ ਨਹੀਂ ਪਤਾ ਲੱਗਿਆ ਕੋਈ? ਕਾਰਨ ਪਤਾ ਨਹੀਂ ਲੱਗਾ?
ਕਾਰਨ ਹਿਮਾਚਲ 'ਚ ਕੋਈ ਇਹਨਾਂ ਦਾ ਪ- ਪਿਛਲੇ ਕੋਈ ਕਾਰਨ ਹੋਣਾ ਦੋ ਤਿੰਨ ਦਿਨ ਪਹਿਲਾਂ ਉਹਦਾ, ਉਰੇ ਆ ਕੇ ਇਹਨਾਂ ਨੇ ਕਰਿਆ।
ਕਾਰਨ ਜੀ ਹਿਮਾਚਲ 'ਚ ਉੱਥੇ ਕੋਈ ਗੱਲ ਹੋਈ, ਬੈਰੀਅਲ ਦੀ ਕੋਈ ਗੱਲ ਹੋਈ ਹੋਣੀ।
ਅੱਛਾ, ਕੌਣ ਕੌਣ ਸੀ ਹਿਮਾਚਲ ਵਾਲੇ ਬੰਦੇ ਔਰ?
ਹਿਮਾਚਲ ਦੀ ਪੁਲਿਸ ਸੀਗੀ, ਪੰਜਾਬ ਪੁਲਿਸ ਵਾਲੇ ਵੀ ਸੀਗੇ।
ਅੱਛਾ, ਹਿਮਾਚਲ ਦੇ ਲੋਕ ਸੀ ਕਿ ਪੁਲਿਸ ਸੀ?
ਪੁਲਿਸ ਵਾਲੇ ਕਾਫੀ ਬੰਦੇ,
ਪੁਲਿਸ ਸੀ।
ਅੱਛਾ,
ਕਾਫੀ ਪੁਲਿਸ ਸੀ।
ਹੂੰ।
ਨਹੀਂ, ਮਸਲਾ ਕੀ ਸੀ ਤੁਹਾਡਾ ਉੱਥੇ ਜਿਹੜਾ ਚੱਲਦਾ ਹੈ?
ਹਾਂਜੀ, ਗੱਡੀ।
ਮਸਲਾ ਸਾਡਾ ਨਹੀਂ, ਅਸੀਂ ਤਾਂ ਇੱਥੇ ਦੇ ਰਹਿਣ ਵਾਲੇ ਆ। ਉਹ ਅਸੀਂ ਤਾਂ ਰਾਹ ਜਾਂਦੇ ਹੋਏ ਦੇਖਿਆ ਇਹਨਾਂ ਨੂੰ, ਫਿਰ ਅਸੀਂ ਤਾਂ ਰੁਕੇ। ਸਾਰੇ ਜਿੱਦਾਂ ਰੁਕੇ ਹੋਏ ਆ, ਅਸੀਂ ਉਦਾਂ ਰੁਕੇ। ਸਾਡਾ ਇਹਨਾਂ ਨਾਲ, ਅਸੀਂ ਨਾ ਇਹਨਾਂ ਨੂੰ ਜਾਣਦੇ ਆ ਨਾ ਕੋਈ ਗੱਲ ਨਹੀਂ।
ਨਹੀਂ, ਤੁਹਾਡਾ ਕੀ ਮਸਲਾ ਸੀ? ਕਿਉਂ ਤੁਹਾਨੂੰ ਲੱਗਦਾ ਵੀ ਇੱਥੇ?
ਮਸਲਾ ਬੇਟਾ, ਮੈਂ ਤਾਂ ਪੀਜੀ ਤੇ ਦਵਾਈ ਲੈ ਕੇ ਆਈ ਆ।
ਹਾਂਜੀ।
ਮੈਂ ਤੇ ਇੱਥੇ ਰੌਲਾ ਸੁਣ ਕੇ ਖੜ ਗਏ ਆ ਤੇ ਅਸੀਂ ਹੁਣ ਦੇਖਿਆ ਵੀ ਉਹਨੂੰ ਮੁੰਡੇ ਨੂੰ ਵੀ ਅਸੀਂ ਸਮਝਾਇਆ, ਬੇਟਾ, ਉਹ ਕਹਿੰਦਾ ਬਾਬਾ ਜੀ ਆ ਜਾਂਦੇ, ਅਸੀਂ ਹੁਣੇ ਇਹ ਚੱਕਦੇ ਸੀ, ਕਹਿੰਦੇ ਅਸੀਂ ਥਾਣੇ ਲੈ ਕੇ ਜਾਣਾ ਹੈ।
ਹਾਂ।
ਹੂੰ।
ਤੇ ਉਹ ਕਹਿੰਦਾ ਵੀ ਬਾਬਾ ਜੀ ਇੱਥੇ ਆ ਜਾਣਗੇ ਤੇ ਆਪਾਂ ਬਹਿ ਕੇ ਗੱਲ ਕਰ ਲਾਂਗੇ।
ਜਿਹੜਾ ਕਾਰ ਸੇਵਾ ਵਾਲਾ ਦਲ ਆਇਆ ਸੀ, ਉਹਨਾਂ ਨੂੰ ਤੁਸੀਂ ਬੁਲਾਇਆ?
ਹਾਂ ਹਾਂਜੀ, ਉਹਨਾਂ ਦੀ ਬੀ- ਬੀਵੀ ਨੇ ਬੁਲਾਇਆ।
ਅੱਛਾ, ਤੇ ਹੁਣ ਉਹ ਥਾਣੇ ਗਏ ਨੇ?
ਹਾਂਜੀ। ਤੇ ਹਾਂਜੀ, ਤੇ ਇਹ ਖਰੜ ਵਾਲੇ ਥਾਣੇ ਲੈ ਗਏ ਨੇ।
ਕਿਹੜੇ ਥਾਣੇ ਲੈ ਕੇ ਗਏ ਆ, ਕੁਝ ਪਤਾ? ਅੱਛਾ, ਖਰੜ ਵਾਲੇ।
ਹਾਂਜੀ, ਚੱਕ ਕੇ ਉਹਨੂੰ ਗੱਡੀ 'ਚ ਸੁੱਟਿਆ, ਦਸਤਾਰ ਵੀ ਲਾਹਤੀ, ਕਿਰਪਾਨ ਵੀ ਖੋਹ ਕੇ ਸੁੱਟਤੀ ਆ, ਕਾ- ਚੱਕਰ ਪਾਏ ਸਿਰ ਤੇ ਉਹ ਵੀ ਸੁੱਟਤਾ।
ਹਾਂ।
ਉਹਨਾਂ ਨੇ ਬੁਰੀ ਹਾਲਤ ਕੀਤੀ ਮੁੰਡੇ ਨੂੰ, ਗੱਡੀ 'ਚ ਬਹਿ ਕੇ ਮਾਰੀ ਜਾਂਦੇ ਨੇ, ਕੁੱਟੀ ਜਾ ਰਹੇ ਨੇ ਤੇ ਲੈ ਗਏ ਨੇ। ਤੇ ਬਾਬਾ ਜੀ ਹੁਣ ਡੀਕ ਲੈਂਦੇ, ਹੁਣ ਬਾਬਾ ਜੀ ਆ ਗਏ ਨੇ ਨਾ, ਇੱਥੇ ਹੀ ਗੱਲਬਾਤ ਹੋ ਜਾਂਦੀ, ਪਰ ਉਹਨਾਂ ਨੇ ਕੋਈ ਇਨਸਾਫੀ ਨਹੀਂ ਕੀਤੀ।
ਨਹੀਂ,
ਇੱਥੇ ਆਪਣੀ ਪੰਜਾਬ ਪੁਲਿਸ ਮੈਨੂੰ ਵੀ ਧੱਕੇ ਮਾਰੇ ਨੇ। ਮੈਂ ਉਹਨੂੰ ਮੁੰਡੇ ਨੂੰ ਮੈਂ ਕਿਹਾ ਵੀ ਬੇਟਾ ਨਾ ਲਿਜਾਓ, ਮੈਨੂੰ ਵੀ ਧੱਕੇ ਮਾਰੇ, ਇਹਦੀ ਜਨਾਨੀ ਨੂੰ ਤਾਂ ਉਹਨਾਂ ਥੱਪੜ ਵੀ ਮਾਰੇ ਨੇ, ਵਾਲ ਵੀ ਪੱਟੇ ਨੇ।
ਰੋਲਾ ਰੋਲਾ ਦੱਸੋ ਕੀ ਚੱਲਦਾ, ਕਿਉਂਕਿ ਪੁਲਿਸ ਦੋਵਾਂ ਹਨਾ ਸੂਬਿਆਂ ਦੀ ਪੁਲਿਸ ਰਲੀ ਹੋਈ ਹੈ ਜਾਂ ਜਿੱਦਾਂ ਵੀ ਉਹਨਾਂ ਦੇ ਵੱਲੋਂ ਕੰਮ ਕੀਤੇ ਜਾ ਰਹੇ ਆ, ਬੰਦਾ ਫੜਿਆ, ਕੋਈ ਰੋਲਾ ਦੱਸੋ ਵੀ ਰੋਲਾ ਕੀ ਹੈ, ਕਾਰਨ ਕੀ ਹੈ, ਤੁਹਾਨੂੰ ਪਤਾ ਹੋਵੇ ਕੋਈ ਕਾਰਨ?
ਅਸੀਂ ਬੀਬੀ ਪਤਾ ਕਿ ਆਏ ਕਹਿੰਦੇ ਨੇ ਵੀ ਇਹ ਹਿਮਾਚਲ ਚ ਗਏ ਸੀ, ਉੱਥੇ ਕਹਿ ਰਹੇ ਸੀ ਬ- ਬੈਰੀਅਲ ਦੇ ਇਹਨਾਂ ਨੇ ਉਹ ਟੈਕਸ ਦੇਣਾ ਸੀ ਤੇ ਉਹਦੇ ਕਰਕੇ ਇਹਨਾਂ ਕਿ ਅਸੀਂ ਨਹੀਂ ਦੇਣਾ।
ਹਾਂਜੀ। ਹਾਂ। ਹਾਂ।
ਉੱਥੋਂ ਇਹਨਾਂ ਦੀ ਕੋਈ ਗੱਲਬਾਤ ਜ਼ਿਆਦੀ ਹੋਈ, ਹਿਮਾਚਲ ਦੀ ਪੁਲਿਸ ਤਾਂ ਆਈ ਹੈ ਤੇ ਇੱਥੇ ਵੀ ਪੰਜਾਬ ਪੁਲਿਸ ਵੀ ਨਾਲ ਰਲ ਗਈ, ਇੱਥੇ ਘੇਰ ਲਿਆ।
ਹੂੰ ਹੂੰ ਅੱਛਾ, ਮਸਲਾ ਇਹੀ ਹੈ, ਇਸ ਤੋਂ ਉੱਤੇ ਕੋਈ ਮਸਲਾ ਨਹੀਂ।
ਹਾਂਜੀ, ਆਹੀ ਮਸਲਾ, ਕੋਈ ਮਸਲਾ ਨਹੀਂ ਹੈ। ਸਾਨੂੰ ਤਾਂ ਇਦਾਂ ਹੀ ਪੁਲਿਸ ਨੇ ਵੀ ਕਿਹਾ ਹੈ, ਹੁਣ ਭਾਵੇਂ ਜੋ ਮਰਜ਼ੀ ਮੁੱਕਰ ਜਾਣ, ਪੁਲਿਸ ਨੇ ਵੀ ਇਹੀ ਕਿਹਾ ਵੀ ਉੱਥੇ ਬੈਰੀ ਵਾਲੇ ਤੇ ਇਹਨਾਂ ਨੇ ਟੈਕਸ ਨਹੀਂ ਦਿੱਤਾ ਤਾਂ ਪੁਲਿਸ ਇਹਨਾਂ ਦੇ ਪਿੱਛੇ ਆਈ ਹੈ।
ਠੀਕ ਹੈ।
ਤੇ ਬਾਕੀ ਇੱਥੇ ਵਾਲੀ ਪੁਲਿਸ ਵੀ ਕਹਿੰਦੀ ਵੀ ਕੋਈ ਗੱਲ ਨਹੀਂ, ਉਹਨਾਂ ਨੂੰ ਸਮਝਾ ਰਹੇ ਸੀ, ਉਹ ਸਮਝਾਂਗੇ ਤੇ ਉਹ ਕਹਿੰਦੇ ਤੁਸੀਂ ਸਾਡੇ ਨਾਲ ਹੀ ਚੱਲੋ, ਨਾਲ ਹੀ ਉਹ ਕਹਿੰਦੇ ਬਾਬਾ ਜੀ ਆ ਜਾਣਗੇ ਫਿਰ ਆਪਾਂ ਚੱਲਾਂਗੇ।
ਹੂੰ ਤੁਸੀਂ ਮੌਕੇ ਤੇ ਮੌਜੂਦ ਸੀ, ਜੋ ਕੁਝ ਹੋਇਆ ਦੇਖਿਆ ਤੁਸੀਂ?
ਹਾਂਜੀ ਹਾਂਜੀ।
ਇੱਕ ਵਾਰ ਪੂਰਾ ਇੱਕ ਘਟਨਾ ਬਿਆਨ ਕਰੋ ਵੀ ਕਿੱਦਾਂ ਜੋ ਹੈ, ਕਿੰਨੇ ਵਜੇ ਦੀ ਇਹ ਘਟਨਾ ਵਾਪਰਦੀ ਹੈ, ਰੋਲਾ ਕੀ ਹੈ ਜੋ ਮ- ਲੋਕ ਅਸਲ ਚ ਹੁੰਦੇ ਆ।
ਟਾਈਮ ਤਾਂ ਤੁਹਾਡੇ ਹੁਣ ਤੋਂ ਇੱਕ ਘੰਟਾ ਅ, ਘੰਟੇ ਤੋਂ ਇੱਥੇ ਉਹ ਹੋ ਰਿਹਾ, ਸਾਰਾ ਇਕੱਠ ਹੋ ਰਿਹਾ।
ਹਾਂਜੀ।
ਤੇ ਅਸੀਂ ਦਵਾਈ ਲੈ ਕੇ ਆ ਰਹੇ ਸੀਗੇ ਚੰਡੀਗੜ੍ਹ ਤੋਂ।
ਹੂੰ
ਅਸੀਂ ਆ ਕੇ ਦੇਖਿਆ ਵੀ ਗੱਡੀ ਨੂੰ ਘੇਰਿਆ ਹੋਇਆ, ਬਾਬਾ ਜੀ ਐਂ ਪਿਸਟਲ ਤਾਣੀ ਸੀਗੀ ਇੱਕ ਹਿਮਾਚਲ ਵਾਲੇ ਨੇ।
ਹੂੰ ਅੱਛਾ, ਅ- ਹਿਮਾਚਲ ਪੁਲਿਸ ਦੇ ਵੱਲੋਂ ਪਿਸਟਲ ਤਾਣੀ ਗਈ ਸੀ।
ਹਾਂ, ਜਦੋਂ ਅਸੀਂ ਆਏ ਹਾਂ। ਹਾਂਜੀ, ਤੇ ਉਸ ਤੋਂ ਬਾਅਦ ਉਹ ਬਾਬਾ ਜੀ ਕਹਿੰਦੇ ਵੀ ਤੁ- ਤੁਹਾਡਾ ਹੱਕ ਨਹੀਂ ਹੈ ਪਿਸਟਲ ਤਾੜਨ ਦਾ, ਤੁਸੀਂ ਵੈਸੇ ਜਿਹੜੀ ਗੱਲ ਕਰਨੀ ਹੈ ਨੀਚੇ ਆ ਕੇ ਕਰੋ, ਮੈਨੂੰ ਬਾਹਰ ਬੁਲਾ ਕੇ ਕਰੋ।
ਅੱਛਾ।
ਇਸ ਗੱਲ ਤੋਂ ਕਹਿੰਦੇ ਥਾਣੇ ਚੱਲੋ। ਉਹ ਕਹਿੰਦੇ ਬਾਬਾ ਜੀ ਆ ਜਾਣਗੇ ਫਿਰ ਮੈਂ ਥਾਣੇ ਜਾਊਂਗਾ, ਪਰ ਉਹ ਗਏ ਨਹੀਂ। ਅੱਧਾ ਘੰਟਾ ਇਹੀ ਗੱਲ ਚੱਲਦੀ ਰਹੀ, ਬਾਬਾ ਜੀ ਆਉਣਗੇ ਉਹਨਾਂ ਨਾਲ ਜਾਊਂਗਾ, ਮੈਂ ਇਕੱਲੇ ਨਹੀਂ ਜਾਣਾ।
ਹੂੰ
ਤੇ ਉਹ ਗ- ਨਹੀਂ ਗਿਆ ਤੇ ਉਹਨੂੰ ਜ਼ਬਰਦਸਤੀ ਚੱਕ ਕੇ ਲੈ ਕੇ ਗਏ ਆ, ਬਸ ਮਾਰ ਕੇ ਲ- ਕੁੱਟ ਕੇ ਲੈ ਗਏ ਆ ਉਹਨੂੰ।
ਹੂੰ ਅੱਛਾ, ਕੁੱਟਮਾਰ ਕੀਤੀ ਹੈ।
ਹਾਂਜੀ
ਨਹੀਂ, ਅ, ਬੇਬੇ ਕਹਿੰਦੇ ਨੇ ਕਿ ਦਸਤਾਰ ਵੀ ਲਾਈ ਹੈ।
ਹਾਂ, ਦਸਤਾਰ ਵੀ ਉਤਾਰੀ ਆ ਉਹਨਾਂ ਦੀ, ਸਿੰਘਣੀ ਨੂੰ ਵੀ ਮਾਰਿਆ ਉਹਨਾਂ ਨੇ।
ਅੱਛਾ, ਪੁਲਿਸ ਦੇ ਵੱਲੋਂ ਅ, ਔਰਤ ਨੂੰ ਵੀ ਮਾਰਿਆ ਗਿਆ।
ਹਾਂ, ਪੁਲਿਸ ਵੱਲੋਂ। ਹਾਂਜੀ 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 ਹਾਂ, ਉਹਦੀ ਉਹ ਕਿਸੇ ਨਾ ਕਿਸੇ ਕੋਲ ਵੀਡੀਓ
ਲੇਡੀਜ਼ ਪੁਲਿਸ ਸੀ ਜਿਨ੍ਹਾਂ ਵੱਲੋਂ ਮਾਰਿਆ ਗਿਆ ਕੋਈ?
ਨਹੀਂ ਜੀ ਨਹੀਂ, ਇਹਨਾਂ ਨਹੀਂ,
ਬਣੀ ਹੋਊਗੀ ਉੱਪਰ ਵੀ।
ਅੱਛਾ, ਬੰਦਿਆਂ ਦੇ ਵੱਲੋਂ ਹੀ ਮਾਰਕੁੱਟ ਕੀਤੀ ਗਈ ਹੈ।
ਹਾਂ ਬੰਦਿਆਂ ਨੇ ਮਾਰਿਆ, ਦੋ ਬੰਦਿਆਂ ਨੇ ਮਾਰਿਆ, ਮੈਂ ਜ਼ਿਆਦਾ ਨਹੀਂ
ਪੁਲਿਸ,
ਕੋਈ ਲੇਡੀਜ਼
ਕਵਾਂਗੀ।
ਕੋਈ
ਪੁਲਿਸ ਨਹੀਂ ਸੀ?
ਨਹੀਂ ਨਹੀਂ, ਬਿਲਕੁਲ ਨਹੀਂ ਸੀ।
ਲੇਡੀਜ਼ ਪੁਲਿਸ ਨਹੀਂ ਸੀ।
ਕਿੱਦਾਂ ਹੱਥ ਚੱਕਿਆ, ਥੱਪੜ ਮਾਰਿਆ?
ਹਾਂ ਹਾਂ, ਥੱਪੜ ਮਾਰੇ ਨੇ, ਉਹਦੇ ਸਿਰ ਤੇ ਦਸਤਾਰ ਵੀ ਤਾਰਤੀ ਬੀਬੀ ਦੀ ਵੀ।
ਅੱਛਾ ਅੱਛਾ।
ਹਾਂਜੀ, ਉਹਦੇ ਹੱਥ ਤੇ ਕਿਰਪਾਨ ਵੀ ਲੱਗੀ ਜਿਹੜੀ ਉਹਦੇ ਘਰ ਵਾਲੇ ਤੋਂ ਖੋਈ ਹੈ, ਇੱਥੇ ਉਂਗਲ ਤੇ ਇਹਦੇ ਟੱਕ ਲੱਗਾ ਹੋਇਆ।
ਅੱਛਾ।
ਹਾਂਜੀ,
ਕੀ ਹੁਣ ਚਾਹੁੰਦੇ ਕੀ ਹੋ?
ਅਸੀਂ ਜਿਹੜੀ ਵੀ ਗੱਲ ਬੈਠ ਕੇ ਹੋਣੀ ਚਾਹੀਦੀ ਸੀ, ਇਦਾਂ ਧੱਕਾਸ਼ਾਹੀ ਨਹੀਂ ਹੋਣੀ ਚਾਹੀਦੀ ਸੀਗੀ।
ਅਸੀਂ ਤਾਂ ਜੀ ਕਹਿੰਦੇ ਆ ਵੀ ਹੁਣ ਇਨਸਾਫ ਹੋਣਾ ਚਾਹੀਦਾ, ਨਹੀਂ ਹੋਣੀ ਚਾਹੀਦੀ ਸੀ।
ਕੋਈ ਵੀ ਕੋਈ ਵੀ ਗੱਲ ਹੁੰਦੀ ਆ ਆਪਣਾ ਬੈਠ ਕੇ ਜਾਂ ਕਿਸੇ ਤਰੀਕੇ ਨਾਲ ਹੁੰਦੀ ਆ, ਪਰ ਇਦਾਂ ਧੱਕਾਸ਼ਾਹੀ ਨਹੀਂ ਹੋਣੀ ਚਾਹੀਦੀ ਸੀ, ਇਹ ਗੱਲ ਕਹਿ ਰਹੇ ਚਾਹੁੰਦੇ ਬਸ।
ਹੂੰ ਠੀਕ ਹੈ।
ਅਸੀਂ ਸਾਰੇ ਭੈਣ ਭਾਈ ਆ, ਆਪਾਂ ਕੋਈ ਓਪਰੇ ਨਹੀਂ ਹੈਗੇ, ਪੁਲਿਸ ਵਾਲੇ ਵੀ, ਆਪਾਂ ਵੀ, ਜੋ ਸਾਰੀ ਜਨਤਾ ਉਹ ਵੀ, ਠੀਕ ਹੈ ਜੀ। ਤੇ ਬਾਕੀ ਕਿਸੇ ਨਾਲ ਵੀ ਇਨਸਾਫ ਹੋਣਾ ਚਾਹੀਦਾ, ਠੀਕ ਹੈ ਜੀ। ਇਸ ਤਰ੍ਹਾਂ ਧੱਕਾ ਨਹੀਂ ਹੋਣਾ ਚਾਹੀਦਾ ਵੀ ਮਾਰ ਪਟਾਈ।
ਤੇ ਗੱਲ ਕੋਈ ਨਹੀਂ ਸੀ, ਉਹ ਕਹਿ ਰਹੇ ਬਾਬਾ ਜੀ ਨੂੰ ਆ ਜਾਣ ਦਿਓ, ਮੈਂ ਬਾਬਾ ਜੀ ਨਾਲ ਜਾਵਾਂਗਾ, ਮੈਂ ਮਨਾ ਨਹੀਂ ਕਰਦਾ, ਮੈਂ ਬਾਬਾ ਜੀ ਨਾਲ ਜਾਵਾਂਗਾ, ਪਰ ਇਹ ਕਹਿੰਦੇ ਤੁਹਾਨੂੰ ਲੈ ਕੇ ਜਾਣਾ, ਜ਼ਬਰਦਸਤੀ ਲੈ ਕੇ ਗਏ ਆ। ਉਹ ਇਸ ਤੋਂ ਉੱਪਰ ਅਸੀਂ ਕੁਝ ਨਹੀਂ ਕਹਿ ਸਕਦੇ।
ਠੀਕ।
ਹਾਂਜੀ।